ਜਿਨ੍ਹਾਂ ਨੂੰ ਤੂੰ ਅਨਾਥ ਆਸ਼ਰਮ ਦੇ ਵਿੱਚੋਂ ਲਿਆ ਕੇ ਸਹਾਰਾ ਦਿੱਤਾ, ਉਹਨਾਂ ਨੇ ਹੀ ਅੱਜ ਤੇਰਾ ਸਹਾਰਾ ਖੋਹ ਲਿਆ। ਜਿਨ੍ਹਾਂ ਨੂੰ ਤੂੰ ਵਿਆਹ ਕੇ ਆਪਣੇ ਘਰ ਦੇ ਰਾਜੇ ਰਾਣੀਆਂ ਬਣਾਇਆ, ਉਹਨਾਂ ਹੀ ਨੇ ਤੈਨੂੰ ਘਰ ਚੋਂ ਭਿਖਾਰੀ ਬਣਾ ਕੇ ਕੱਢ ਦਿੱਤਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ Happy Bhaini ਵਾਲੇ ਤੇ। ਅੱਜ ਇੱਕ ਆਪਾਂ ਨਵੀਂ story ਦੇ ਨਾਲ ਤੁਹਾਡੇ ਨਾਲ ਜੁੜੇ ਹਾਂ। ਇਹ story ਉਸ ਪਰਿਵਾਰ ਦੀ ਹੈ ਜੋ ਇੱਕ ਪਤਨੀ ਦਾ ਸਤਾਇਆ ਹੋਇਆ ਪਤੀ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੰਦਾ। ਇੱਕ ਚਾਰ ਜੀਆਂ ਦਾ ਪਰਿਵਾਰ ਜੋ ਕਿ ਸੁਖੀ ਨਹੀਂ ਰਹਿ ਸਕਦਾ। ਚਾਰ ਦੇ ਵਿੱਚੋਂ ਘਟਦੇ ਘਟਦੇ ਮਾਤਾ ਦੀ ਡੈਥ ਹੋ ਜਾਂਦੀ ਹੈ। ਇੱਕ ਬੇਟਾ ਹੁੰਦਾ, ਇੱਕ ਨੂੰਹ, ਦੋ ਜੀ ਉਹ ਆਪ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਮੁੰਡੇ ਦੀ ਮਾਤਾ ਦੀ ਡੈਥ ਹੋ ਜਾਂਦੀ ਹੈ। ਡੈਥ ਹੋਣ ਤੋਂ ਬਾਅਦ ਇਕੱਲਾ ਪਿਤਾ ਰਹਿ ਜਾਂਦਾ ਬਜ਼ੁਰਗ, ਜੋ ਕਿਸੇ ਪਾਸੇ ਕੋਈ ਕੰਮ ਧੰਦੇ ਤੇ ਨਹੀਂ ਲੱਗਿਆ ਹੁੰਦਾ, ਘਰ ਵਿੱਚ ਹੀ ਬੈਠਾ ਰਹਿੰਦਾ ਸਾਰਾ ਦਿਨ। ਮੁੰਡਾ ਬਾਹਰ ਕੰਮ ਧੰਦੇ ਕਰਦਾ, ਘਰ ਵਿੱਚ ਬੇਟੇ ਦੀ ਪਤਨੀ, ਮੁੰਡੇ ਦੀ ਪਤਨੀ ਘਰ ਦੇ ਵਿੱਚ ਬਾਪ ਪਿਤਾ ਦੇ ਨਾਲ ਤਤਕਾਰ ਕਰਦੀ ਰਹਿੰਦੀ ਹੈ ਸਾਰਾ ਦਿਨ। ਇੱਕ ਦਿਨ ਘਰ ਵਾਲੀ ਦਾ ਸਤਾਇਆ ਹੋਇਆ ਮੁੰਡਾ ਉਹ ਆਪਣੇ ਪਿਤਾ ਨੂੰ ਬਿਰਧ ਆਸ਼ਰਮ ਵਿੱਚ ਛੱਡਣ ਲਈ ਚਲਾ ਜਾਂਦਾ। ਬਿਰਧ ਆਸ਼ਰਮ ਭਾਵ ਅਨਾਥ ਆਸ਼ਰਮ, ਬਿਰਧ ਆਸ਼ਰਮ ਦੇ ਨਾਲ ਨਾਲ ਅਨਾਥ ਆਸ਼ਰਮ ਵੀ ਸੀ, ਜਿੱਥੇ ਆਪਣੇ ਪਿਤਾ ਨੂੰ ਛੱਡਣ ਜਾਂਦਾ। ਬੇਟੇ ਦਾ ਜੀ ਨਹੀਂ ਕਰਦਾ ਕਿ ਆਪਣੇ ਪਿਤਾ ਨੂੰ ਮੈਂ ਉਸ ਅਨਾਥ ਆਸ਼ਰਮ ਦੇ ਵਿੱਚ ਛੱਡ ਕੇ ਆਵਾਂ, ਪਰ ਘਰ ਵਾਲੀ ਦਾ ਸਤਾਇਆ ਹੋਇਆ ਇਨਸਾਨ ਉਹ ਬੇਟਾ ਆਪਣੇ ਪਿਤਾ ਨੂੰ ਛੱਡਣ ਲਈ ਚਲਿਆ ਜਾਂਦਾ। ਜਦੋਂ ਉਹ ਆ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਵਾਪਸ ਆਉਂਦਾ ਤਾਂ ਉਸਦੇ ਘਰ ਵਾਲੀ ਪੁੱਛਦੀ ਆ ਉਸਨੂੰ ਕਿ ਬਾਪੂ ਜੀ ਨੂੰ ਕਹਿ ਦਿੱਤਾ ਸੀ ਕਿ ਛੁੱਟੀਆਂ ਦੇ ਵਿੱਚ ਜਾਂ ਇਹਨਾਂ ਨੂੰ ਹੋਰ ਛੁੱਟੀਆਂ ਦੇ ਵਿੱਚ ਘਰੇ ਆਉਣ ਦੀ ਕੋਈ ਜ਼ਰੂਰਤ ਨਹੀਂ, ਜਾਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ ਉਹ ਦੱਸ ਦੇਣ, ਤਾਂ ਅਸੀਂ ਹੀ ਪਹੁੰਚਾ ਦਿਆ ਕਰਾਂਗੇ ਉੱਥੇ, ਤਾਂ ਉਹਨਾਂ ਨੂੰ ਇਸ ਘਰ ਦੇ ਵਿੱਚ ਹੁਣ ਆਉਣ ਦੀ ਕਦੇ ਜ਼ਰੂਰਤ ਨਹੀਂ, ਨਾ ਕਦੇ ਛੁੱਟੀਆਂ ਦੇ ਵਿੱਚ, ਨਾ ਕਦੇ ਦਿਲ ਮਿਲਣ ਨੂੰ ਕੀਤਾ।
ਅਖੀਰ ਦੇ ਵਿੱਚ ਉਹ ਦੁਬਾਰਾ ਫੇਰ ਉਸ ਅਨਾਥ ਆਸ਼ਰਮ ਦੇ ਵਿੱਚ ਜਾਂਦਾ ਮੁੰਡਾ, ਘਰ ਵਾਲੀ ਦੇ ਕਹਿਣ ਤੇ ਦੁਬਾਰਾ ਉਸ ਅਨਾਥ ਆਸ਼ਰਮ ਦੇ ਮੈਨੇਜਰ ਨੂੰ ਕਹਿਣ ਜਾਂਦਾ ਕਿ ਮੇਰੇ ਪਿਤਾ ਨੂੰ ਕਿਸੇ ਪ੍ਰਕਾਰ ਦੀ ਕੋਈ ਛੁੱਟੀ ਨਹੀਂ ਦੇਣੀ ਤੇ ਕਿਸੇ ਪ੍ਰਕਾਰ ਦੀਆਂ ਛੁੱਟੀਆਂ ਤੇ ਇਸ ਨੂੰ ਘਰ ਆਉਣ ਦੀ ਆਗਿਆ ਨਹੀਂ ਦੇਣੀ। ਇਹ ਕਹਿਣ ਲਈ ਜਦੋਂ ਵਾਪਸ ਉਹ ਚਲਿਆ ਜਾਂਦਾ ਉਸ ਅਨਾਥ ਆਸ਼ਰਮ ਦੇ ਵਿੱਚ, ਤਾਂ ਕੀ ਦੇਖਦਾ ਕਿ ਉਹ ਮੈਨੇਜਰ ਸਾਹਿਬ ਤੇ ਉਸ ਦਾ ਪਿਤਾ ਦੋਨੇ ਆਪਸ ਦੇ ਵਿੱਚ ਆਪਸ ਵਿੱਚ ਖਿੜ-ਖਿੜ ਕੇ ਗੱਲਾਂ ਕਰ ਰਹੇ ਨੇ, ਹੱਸ-ਹੱਸ ਕੇ ਗੱਲਾਂ ਕਰ ਰਹੇ, ਜਿਸ ਤਰ੍ਹਾਂ ਇੱਕ ਲੰਮੇ ਸਮੇਂ ਤੋਂ ਜਾਣਦੇ ਹੋਣ। ਤਾਂ ਉਸ ਨੂੰ ਇਹ ਦੇਖ ਕੇ ਬਹੁਤ ਹੈਰਾਨੀ ਹੋਈ। ਹੈਰਾਨੀ ਇਹ ਹੋਈ ਕਿ ਪਿਤਾ ਜੀ ਇਸ ਮੈਨੇਜਰ ਦੇ ਨਾਲ ਇੰਨਾ ਖੁਸ਼ ਹੋ ਗੱਲਾਂ ਕਰ ਰਹੇ ਨੇ, ਕੀ ਕਾਰਨ ਹੈ? ਉਹ ਉੱਥੋਂ ਮੈਨੇਜਰ ਸਾਹਿਬ ਨੂੰ ਸੁਨੇਹਾ ਲਾ ਕੇ ਵਾਪਸ ਚਲਾ ਜਾਂਦਾ, ਤਾਂ ਗੇਟ ਦੇ ਵਿੱਚੋਂ ਗੱਡੀ ਦੇ ਵਿੱਚ ਬੈਠਣ ਤੋਂ ਬਾਅਦ ਫੇਰ ਉਹ ਵਾਪਸ ਆਉਂਦਾ ਇਸ ਗੱਲ ਨੂੰ ਪੁੱਛਣ ਲਈ ਕਿ ਕੀ ਕਾਰਨ ਸੀ ਕਿ ਇੰਨੇ ਖੁਸ਼ ਸੀ ਮੇਰੇ ਪਿਤਾ ਜੀ, ਤੇ ਅੱਜ ਤੋਂ ਪਹਿਲਾਂ ਤਾਂ ਇਹ ਕਦੇ ਖੁਸ਼ ਨਹੀਂ ਹੋਏ। ਉਸ ਟਾਈਮ ਖੁਸ਼ ਹੁੰਦੇ ਸੀ ਜਦੋਂ ਮੇਰੀ ਮਾਤਾ ਜਿਉਂਦੀ ਹੁੰਦੀ ਸੀ, ਉਸ ਟਾਈਮ ਖੁਸ਼ ਸੀ, ਤੇ ਉਸ ਤੋਂ ਬਾਅਦ ਉਸ ਦੇ ਜਾਣ ਤੋਂ ਬਾਅਦ ਇਹ ਕਦੇ ਖੁਸ਼ ਨਹੀਂ ਹੋਏ। ਇਹ ਪੁੱਛਣ ਲਈ ਮੈਨੇਜਰ ਸਾਹਿਬ ਦੇ ਕੋਲੇ ਜਾਂਦਾ ਤੇ ਉੱਥੋਂ ਮੈਨੇਜਰ ਸਾਹਿਬ ਨੂੰ ਪੁੱਛਦਾ ਵੀ ਕੀ ਕਾਰਨ ਤੁਸੀਂ ਮੇਰੇ ਪਿਤਾ ਨੂੰ ਮੈਨੇਜਰ ਸਾਹਿਬ ਕਦੋਂ ਤੋਂ ਜਾਣ ਰਹੇ ਹੋ? ਤੁਸੀਂ ਇਸ ਤਰ੍ਹਾਂ ਲੱਗ ਰਿਹਾ ਇਹਨਾਂ ਨੂੰ ਹਜੇ ਦੋ ਦਿਨ ਹੀ ਹੋਏ ਨੇ ਤੁਹਾਡੇ ਕੋਲ ਛੱਡੇ ਨੂੰ, ਤੁਸੀਂ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਇਹਨਾਂ ਨੂੰ ਤੁਸੀਂ ਮੁੱਦਤਾਂ ਤੋਂ ਜਾਣਦੇ ਹੋਵੋ, ਕਈ ਸਾਲਾਂ ਤੋਂ ਜਾਣਦੇ ਹੋਵੋ। ਤਾਂ ਇੱਕ ਨਮੋਸ਼ੀ ਦੇ ਨਾਲ ਮੈਨੇਜਰ ਸਾਹਿਬ ਨੇ ਦੱਸਿਆ ਕਿ ਹਾਂ, ਮੈਂ ਤੇਰੇ ਪਿਤਾ ਨੂੰ ਤੀਹ ਸਾਲ ਤੋਂ, ਪਿਛਲੇ ਤੀਹ ਸਾਲਾਂ ਤੋਂ ਜਾਣਦਾ, ਉਸ ਟਾਈਮ ਤੋਂ ਜਾਣਦਾ ਜਿਸ ਟਾਈਮ ਤੇ ਤੇਰੇ ਪਿਤਾ ਜੀ ਤੈਨੂੰ ਇਸ ਅਨਾਥ ਆਸ਼ਰਮ ਦੇ ਵਿੱਚੋਂ ਲੈ ਕੇ ਗਏ ਸੀ, ਆਪਣੇ ਘਰ ਲੈ ਕੇ ਗਏ ਸੀ। ਮੈਂ ਉਸ ਦਿਨ ਤੋਂ ਜਾਣਦਾ ਜਿਸ ਦਿਨ ਤੈਨੂੰ ਇੱਕ ਅਨਾਥ ਬੱਚੇ ਨੂੰ ਇੱਕ ਸਹਾਰਾ ਦਿੱਤਾ ਸੀ, ਇੱਕ ਅਪਣਾਇਆ ਸੀ ਤੇ ਆਪਣੇ ਦਿਲ ਦਾ ਟੁਕੜਾ ਬਣਾਇਆ ਸੀ ਤੇ ਆਪਣੀ ਜਾਇਦਾਦ ਦੇ, ਆਪਣੀ ਉਮਰ ਲਈ, ਆਪਣੇ ਸੁੱਖ ਸ਼ਾਂਤੀ ਲਈ, ਆਪਣੇ ਖੁਸ਼ੀਆਂ ਲਈ ਤੈਨੂੰ ਅਪਣਾਇਆ ਸੀ ਇਹਨਾਂ ਨੇ। ਤੂੰ ਜਦੋਂ ਕਿ ਆਇਆ ਸੀ, ਤੂੰ ਇੱਕ ਬੱਸ ਸਟਾਪ ਦੇ ਵਿੱਚੋਂ ਸਾਨੂੰ ਮਿਲਿਆ ਸੀ ਅਨਾਥ, ਤੈਨੂੰ ਇੱਕ ਅਨਾਥ ਨੂੰ ਤੇਰੇ ਪਿਤਾ ਨੇ ਉਸ ਟਾਈਮ ਸਹਾਰਾ ਦਿੱਤਾ ਜਿਸ ਟਾਈਮ ਤੂੰ ਬਿਲਕੁਲ ਛੋਟਾ ਸੀ, ਕੁਝ ਮਹੀਨਿਆਂ ਦਾ ਸੀ ਤੇ ਕੁਝ ਦਿਨਾਂ ਦਾ ਸੀ। ਪਰ ਤੂੰ ਅੱਜ ਜਦੋਂ ਤੇਰੇ ਪਿਤਾ ਨੂੰ ਤੇਰੀ ਜ਼ਰੂਰਤ ਹੈ, ਤੈਂ ਉਸ ਦਾ ਸਹਾਰਾ ਬਣਨਾ, ਤਾਂ ਤੂੰ ਉਸੇ ਦੀ ਜਾਇਦਾਦ ਹੜੱਪ ਲਈ, ਉਸੇ ਦੀ ਜਾਇਦਾਦ ਦੇ ਵਿੱਚੋਂ ਉਸੇ ਨੂੰ ਬੇਦਖਲ ਕਰਕੇ ਇੱਕ ਅਨਾਥ ਆਸ਼ਰਮ ਦੇ ਵਿੱਚ ਭੇਜ ਦਿੱਤਾ, ਸਿਰਫ ਤੇ ਸਿਰਫ ਉਸ ਦੇ ਕਹਿਣ ਤੇ ਜਿਸ ਨੂੰ ਤੂੰ ਦੋ ਸਾਲਾਂ ਤੋਂ ਜਾਣਦਾ, ਜਦ ਕਿ ਤੇਰੇ ਪਿਤਾ ਨੇ ਤੈਨੂੰ ਇੱਕ ਆਪਣੇ ਦਿਲ ਦਾ ਟੁਕੜਾ ਬਣਾ ਕੇ ਰੱਖਿਆ, ਤੇਰੀ ਹਰ ਉਹ ਖੁਆਇਸ਼ ਪੂਰੀ ਕੀਤੀ ਜੋ ਤੂੰ ਜਿੱਦ ਕੀਤੀ। ਪਰ ਤੂੰ ਆਪਣੇ ਘਰ ਦੇ ਵਿੱਚ ਆਪਣੇ ਹੀ ਪਿਤਾ ਨੂੰ ਬਾਹਰ ਕੱਢ ਦਿੱਤਾ, ਜਦ ਕਿ ਇਹ ਪੂਰੀ ਦੀ ਪੂਰੀ ਜਾਇਦਾਦ ਉਹਨਾਂ ਦੀ ਹੈ, ਤੂੰ ਇੱਕ ਅਨਾਥ ਲਿਆ ਹੋਇਆ। ਤਾਂ ਉਸ ਇਨਸਾਨ ਤੋਂ, ਉਸ ਬੇਟੇ ਤੋਂ ਇੱਕ ਕਦਮ ਵੀ ਅੱਗੇ ਨਹੀਂ ਪੁੱਟਿਆ ਗਿਆ ਕਿ ਜਿਸ ਨੂੰ ਮੈਂ ਘਰੋਂ ਕੱਢਿਆ ਆਪਣੇ ਪਤਨੀ ਦੇ ਵਿੱਚ ਦੇ ਕਹਿਣ ਤੇ, ਸਿਰਫ ਤੇ ਸਿਰਫ ਜੋ ਦੋ ਤਿੰਨ ਸਾਲਾਂ ਤੋਂ ਵਿਆਹ ਕੇ ਆਈ ਸੀ, ਤੇ ਮੈਂ ਉਸ ਤੀਹ ਸਾਲਾਂ ਦੇ ਆਪਦੇ ਪਿਆਰ ਨੂੰ ਘਰੋਂ ਬਾਹਰ ਕੱਢ ਦਿੱਤਾ। ਤਾਂ ਉਸ ਤੋਂ ਇੱਕ ਬਿਰਧ ਆਸ਼ਰਮ ਤੋਂ, ਇੱਕ ਅਨਾਥ ਆਸ਼ਰਮ ਤੋਂ ਪੈਰ ਪੁੱਟਿਆ ਨਹੀਂ ਗਿਆ। ਸਤਿਕਾਰ ਸਭ ਦਾ ਕਰੋ, ਜਿੰਨਾ ਜਿਸ ਦਾ ਸਤਿਕਾਰ ਬਣਦਾ ਉਸ ਦਾ ਜ਼ਰੂਰ ਕਰੋ, ਪਰ ਇਹ ਨਾ ਹੋਵੇ ਕਿ ਕਿਸੇ ਦੇ ਕਹਿਣ ਤੇ ਤੁਸੀਂ ਆਪਣੇ ਮਾਂ-ਬਾਪ ਨੂੰ ਘਰੋਂ ਬਾਹਰ ਕੱਢ ਦੋ। ਇਹ ਤੁਹਾਨੂੰ ਸੋਚ ਲੈਣਾ ਚਾਹੀਦਾ ਕਿ ਉਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਪਾਲ ਪਲੋਸ ਕੇ ਪੱਚੀ ਛੱਬੀ ਸਾਲ, ਤੀਹ ਸਾਲ ਦੇ ਉਮਰਾਂ ਦੇ ਕੀਤੇ ਹੋ, ਕਿਸ ਤਰ੍ਹਾਂ ਤੁਸੀਂ ਜਦੋਂ ਤੁਹਾਨੂੰ ਬੋਲਣਾ ਵੀ ਨਹੀਂ ਸੀ ਆਉਂਦਾ ਉਸ ਟਾਈਮ ਤੁਹਾਨੂੰ ਬੋਲਣਾ ਸਿਖਾਇਆ, ਤੁਹਾਡੀ ਉਹ ਹਰ ਜ਼ਰੂਰਤ ਪੂਰੀ ਕੀਤੀ ਜੋ ਤੁਹਾਨੂੰ ਚਾਹੀਦਾ ਸੀ, ਤੁਹਾਡੀ ਜ਼ਰੂਰਤ ਤੋਂ ਵੱਧ ਕੇ ਕੀਤਾ, ਜੋ ਤੁਹਾਨੂੰ ਨਹੀਂ ਚਾਹੀਦਾ ਸੀ ਉਹ ਵੀ ਦਿੱਤਾ। ਪਰ ਹੁਣ ਰੋਟੀ ਦੇ ਦੋ ਟੁਕੜਿਆਂ ਲਈ, ਰੋਟੀ ਦੇ ਦੋ ਫੁਲਕਿਆਂ ਲਈ ਤੁਸੀਂ ਆਪਣੇ ਮਾਂ-ਬਾਪ ਨੂੰ ਹੀ ਆਪਣੇ ਪਤਨੀ ਦੇ ਕਹਿਣ ਤੇ ਘਰੋਂ ਬਾਹਰ ਕੱਢ ਦਿੰਦੇ ਹੋ। ਕਿਉਂ? ਇਹ ਜਦ ਕਿ ਤੁਹਾਨੂੰ ਤੁਹਾਡਾ ਪਿਤਾ ਘਰੋਂ ਬਾਹਰ ਕੱਢ ਸਕਦਾ, ਕਿਉਂਕਿ ਇਹ ਉਸ ਦੀ ਜਾਇਦਾਦ ਹੁੰਦੀ ਹੈ, ਨਾ ਕਿ ਤੁਹਾਡੀ, ਨਾ ਤੁਹਾਡੀ ਪਤਨੀ ਦੀ। ਤੇ ਸਿਰਫ ਤੇ ਸਿਰਫ ਇਹ ਉਹਨਾਂ ਦੀ ਹੀ ਜਾਇਦਾਦ ਹੁੰਦੀ ਹੈ, ਤੁਹਾਡੀ ਨਹੀਂ। ਅੱਜ ਦਾ ਜ਼ਮਾਨੇ ਦੇ ਵਿੱਚ ਆ ਕੀ ਹੋ ਰਿਹਾ ਕਿ ਪਿਤਾ ਮਾਤਾ ਪਿਤਾ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਤੇ ਉਹਨਾਂ ਦੇ ਨਾਲ ਮਾਰ ਕੁਟਾਈ ਹੁੰਦੀ ਹੈ। ਤੁਸੀਂ ਅਕਸਰ ਹੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਇੱਕ ਆਪਣੇ ਮਾਂ-ਬਾਪ ਨੂੰ ਕਿਸ ਤਰ੍ਹਾਂ ਕੁੱਟਦੇ ਆ, ਬੱਚੇ ਕਿਸ ਤਰ੍ਹਾਂ ਕੁੱਟਦੇ ਆ ਜਾਂ ਨੂੰਹਾਂ ਕਿਸ ਤਰ੍ਹਾਂ ਕੁੱਟ ਰਹੀਆਂ ਨੇ ਆਪਣੀਆਂ ਸੱਸਾਂ ਨੂੰ। ਇਹਨਾਂ ਚੀਜ਼ਾਂ ਦਾ ਸੰਕੋਚ ਕਰੋ, ਇੱਕ ਸਿਆਣੇ ਧੀ ਪੁੱਤ ਦੀ ਤਰ੍ਹਾਂ ਰਹੋ, ਤਾਂ ਜੋ ਤੁਹਾਡੇ ਬੱਚੇ ਦੇਖਦੇ ਆ।
ਜੋ ਤੁਹਾਡੇ ਬੱਚੇ ਦੇਖਦੇ ਆ ਉਹੀ ਤੁਹਾਡੇ ਨਾਲ ਹੋਣਾ, ਨਾ ਕਿ ਉਹ ਹੋਣਾ ਜੋ ਬੱਚਿਆਂ ਨੇ ਦੇਖਿਆ ਨਹੀਂ। ਜੇਕਰ ਇਹ ਸਾਡੀ story ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਉਹਨਾਂ ਬੱਚਿਆਂ ਦੇ ਕੰਨਾਂ ਦੇ ਵਿੱਚ ਉਹ ਆਵਾਜ਼ ਪੈ ਸਕੇ ਕਿ ਇੱਕ ਮਾਂ-ਬਾਪ ਹੀ ਹੈ ਜੋ ਤੁਹਾਡੀ ਹਰ ਜ਼ਰੂਰਤ ਪੂਰੀ ਕਰੀਏ, ਤੁਹਾਡੀ ਤੁਹਾਡੇ ਬੱਚੇ ਕੋਈ ਜ਼ਰੂਰਤ ਨਹੀਂ ਪੂਰੀ ਕਰ ਸਕਦੇ। ਹਾਂ, ਸੌ ਮਗਰ ਦਸ ਪਰਸੈਂਟ ਹੁੰਦੇ ਨੇ ਜੋ ਆਪਣੇ ਮਾਂ-ਬਾਪ ਦੀ ਜ਼ਰੂਰਤ ਪੂਰੀ ਕਰ ਸਕਦੇ ਆ, ਪਰ ਨੱਬੇ ਪਰਸੈਂਟ ਹੀ ਮਾਂ-ਬਾਪ ਨੂੰ ਦੁੱਖ ਦੇਣ ਲਈ ਆਉਂਦੇ ਆ। ਜੇਕਰ story ਵਧੀਆ ਲੱਗੀ ਤਾਂ story ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਿਲਦੇ ਹਾਂ ਕਿਸੇ ਅਗਲੀ story ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।